D five channel Punjabi ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੁਧਿਆਣਾ ਦੇ ਨੇੜਲੇ ਪਿੰਡ ਅਖਾੜਾ ਦੇ ਵਿੱਚ ਬਾਇਓਗੈਸ ਫੈਕਟਰੀ ਦੇ ਵਿਰੋਧ ਕਾਰਨ ਪੁਲਿਸ ਅਤੇ ਪਿੰਡ ਵਾਸੀਆਂ ਵਿਚਕਾਰ ਤਿੱਖੀ ਝੜਪ ਹੋਈ ਹੈ। ਪੁਲਿਸ ਨੇ ਲਾਠੀ ਚਾਰਜ ਕੀਤਾ ਹੈ ਤੇ ਕਈ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ। ਤਾਂ ਪਿੰਡ ਵਾਸੀ ਫੈਕਟਰੀ ਦੇ ਨਿਰਮਾਣ ਦਾ ਵਿਰੋਧ ਕਰ ਰਹੇ ਸੀ ਅਤੇ ਕਿਸੇ ਵੀ ਕੀਮਤ ਤੇ ਇਸ ਨੂੰ ਨਾ ਬਣਨ ਦੇਣ ਤੇ ਅੜੇ ਹੋਏ ਸੀ। ਤਾਂ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਸੀਲ ਕਰ ਦਿੱਤਾ ਗਿਆ। ਲੁਧਿਆਣਾ ਦੇ jagraon ਤੋਂ ਇਹ ਖਬਰ ਹੈ। jagraon ਸ਼ਹਿਰ ਦੇ ਨੇੜਲੇ ਪਿੰਡ ਅਖਾੜਾ ਦੇ ਵਿੱਚ ਪੁਲਿਸ ਅਤੇ ਪਿੰਡ ਵਾਸੀ ਆਮੋ ਸਾਹਮਣੇ ਹੋ ਗਏ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਅਸੀਂ ਪੱਚੀ ਮੈਂਬਰੀ ਸਾਡੀ ਇੱਕ ਕਮੇਟੀ ਬਣੀ ਆ, ਜਿਨ੍ਹਾਂ 'ਚ ਅਸੀਂ ਪੰਜ ਸੱਤ ਬੰਦੇ ਆਗੂ ਬਣ ਕੇ ਕੰਮ ਕਰ ਰਹੇ ਹਾਂ ਇਸ ਧਰਨੇ ਦਾ ਜੀ।
ਅੱਜ ਜਿਹੜੇ ਤੁਹਾਡੇ ਆਗੂ ਉਹ ਪੁਲਿਸ ਨੇ ਚੱਕੇ ਵੀ ਆ ਜੀ, ਕੋਈ ਅਰੈਸਟ
ਲਾ ਬਹੁਤ ਬੰਦੇ ਚੱਕੇ ਗਏ ਜੀ। ਜਦੋਂ ਸਾਨੂੰ ਇਹ ਪਤਾ ਲੱਗਿਆ, ਸਾਰੇ ਜਿਹੜੀ ਅਸੀਂ ਆਪਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਤੇ ਇਕੱਠ ਯਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ। ਸਾਡੇ
ਜਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਉਹਨਾਂ ਦੇ ਬਾਰੇ ਪਤਾ ਤੁਹਾਨੂੰ ਕਿੱਥੇ ਹੈਗੇ ਆ?
ਹਾਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਕੇ ਗਏ।
ਤੁਸੀਂ ਪੁਲਿਸ ਨਾਲ ਗੱਲ ਕੀਤੀ ਵੀ ਸਾਡੇ ਬੰਦੇ ਜਿਹੜੇ ਪਿੰਡ ਦੇ ਕਿੱਥੇ ਆ ਉਹ?
ਸਾਨੂੰ ਦੱਸ ਹੀ ਨਹੀਂ ਰਹੇ ਜੀ ਕੁਛ ਪੁਲਿਸ ਦਾ। ਅਸੀਂ ਦੇਖ ਹੀ ਰਹੇ ਹਾਂ, ਪੂਰਾ ਛਾਉਣੀ 'ਚ ਬਦਲਿਆ ਪਿਆ ਸਾਡਾ ਪਿੰਡ।
ਤੇ ਅੰਦਾਜ਼ਾ ਹੈ ਕਿੰਨੇ ਕੁ ਬੰਦੇ ਚੱਕੇ ਆ ਜੀ?
ਸਾਡੇ ਪੰਦਰਾਂ ਬੰਦੇ ਦੇ ਲਗਭਗ ਚੱਕੇ ਗਏ ਜੀ, ਪੰਦਰਾਂ ਜਾਂ ਸਤਾਰਾਂ ਬੰਦੇ ਲਗਭਗ।
ਉਹ ਮਾਤਾਵਾਂ ਭੈਣਾਂ ਵੀ ਜੀ ਬੰਦੇ ਹੀ ਨੇ?
ਉਹਦੇ 'ਚ ਪੰਜ ਚਾਰ ਲੇਡੀਜ਼ ਵੀ ਆ।
ਕਿੰਨੇ ਵਜੇ ਪੁਲਿਸ ਨੇ ਘੇਰਿਆ ਪਿੰਡ ਨੂੰ ਅੱਜ?
ਸਾਨੂੰ ਲਗਭਗ ਚਾਰ ਕੁ ਵਜੇ ਜੀ, ਪੌਣੇ ਕੁ ਪੰਜ, ਸਾਢੇ ਚਾਰ ਵਜੇ ਸਾਡੇ ਪਿੰਡ ਤੇ ਪੂਰੀ ਹਫੜਾ ਦਫੜੀ ਮੱਚ ਗਈ।
ਪੌਣੇ ਪੰਜ
ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ, ਧੱਕਾ ਮੁੱਕੀ ਕੀਤੀ ਆ, ਪੂਰਾ ਜਾਣੀ ਕਿ ਧੱਕਾ ਕੀਤਾ। ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ, ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ, ਸ਼ਾਂਤਮਈ ਬੈਠੇ ਹਾਂ ਅਸੀਂ, ਆਪਦੀ ਜਗ੍ਹਾ 'ਤੇ ਬੈਠੇ ਹਾਂ, ਸਾਡਾ ਸਾਰਾ ਸ਼ੈੱਡ ਇਹਨਾਂ ਨੇ ਢਾਤਾ। ਸਾਡਾ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰਾਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ, ਸਾਰਾ ਢਾਤਾ ਇਹਨਾਂ ਨੇ।
ਅੱਗੇ ਦੀ ਰਣਨੀਤੀ ਤੁਹਾਡੀ ਕੀ ਹੈ ਜੀ?
ਅੱਗੇ 'ਚ ਕੋਈ ਗੱਲ ਨਹੀਂ ਜੀ, ਜੇ ਇਹਨਾਂ ਨੇ ਢਾਤਾ, ਸਾਡਾ ਨਗਰ ਸਾਰਾ ਇਕੱਠਾ ਵਾ, ਅਸੀਂ ਜੋ ਵੀ ਆ ਅੱਗੇ ਫੈਸਲਾ ਜਿਵੇਂ ਸਾਡਾ ਨਗਰ ਦੀ ਸਹਿਮਤੀ ਹੋ ਗਈ, ਅਸੀਂ ਚੱਲਣ ਨਹੀਂ ਦੇਣੀ। ਜੇ ਚਾਹੇ ਜਿੰਨਾ ਮਰਜ਼ੀ ਜੋ ਲੈਣ, ਚਾਹੇ ਸਾਡਾ ਸਾਰੇ ਪਿੰਡ ਨੂੰ ਅਰੈਸਟ ਕਰ ਲੈਣ, ਕਿ ਇਹ ਇਹ ਤਾਂ ਹੈ ਨਹੀਂ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚੱਕ ਕੇ ਸੁੱਟ ਦੇਣੀ ਆ। ਫੈਕਟਰੀ ਬਣਨੀ ਆ, ਬੜਾ ਟਾਈਮ ਲੱਗ ਜਾਣਾ, ਪਰ ਅਸੀਂ ਜਿੱਥੇ ਤੱਕ ਮਰਜ਼ੀ ਸਾਨੂੰ ਚਾਹੇ ਜੇਲ੍ਹਾਂ ਵੀ ਕੱਟਣੀਆਂ ਪੈ ਜਾਣ, ਕੁਛ ਕਰਨਾ ਪਵੇ, ਅਸੀਂ ਫੈਕਟਰੀ ਚੱਲਣ ਨਹੀਂ ਦੇਣੀ। ਸਾਡਾ ਇਹ ਪੂਰਾ ਸਾਡਾ ਟੋਟਲ ਪੈਂਤੀ ਚਾਲੀ ਲੱਖ ਰੁਪਇਆ ਹੁਣ ਤੱਕ ਖਰਚਾ ਗਿਆ, ਜਿਹੜਾ ਅੱਜ ਸਾਡਾ ਨੁਕਸਾਨ ਦਸ ਲੱਖ ਦਾ ਅੱਜ ਨੁਕਸਾਨ ਕਰਤਾ। ਜਿਹੜਾ ਸਾਡਾ ਉੱਥੇ ਸ਼ੈੱਡ ਸੁੱਡ ਪਾਇਆ ਸੀ, ਕਿਚਨ ਕੁਚਨ ਸਾਰਾ ਕੁਝ ਬਣਾਇਆ ਸੀ, ਸਾਡਾ ਆਪਦੇ ਥਾਂ 'ਤੇ ਪਾਈ, ਉਹ ਸਾਰਾ ਭੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ।
ਠੀਕ ਹੈ।
ਤੇ ਬਾਈ ਜੀ, ਇੱਕ ਜੀ ਜਿਹੜੀ ਸਰਕਾਰ ਉਮੀਦਾਂ ਨਾਲ ਪੰਜਾਬ ਵਾਸੀਆਂ ਨੇ ਬਣਾਈ ਸੀ, ਤੇ ਉਹ ਸਰਕਾਰ ਕਿੰਨੀ ਕੁ ਉਮੀਦਾਂ ਦੇ ਖਰੇ ਉਤਰਦੀ ਦੇਖਦੀ ਹੈ ਜੋ ਹਾਲਾਤ?
ਸਰਕਾਰ ਤਾਂ ਜੀ ਅਸੀਂ ਜਿਹੜੀਆਂ ਉਮੀਦਾਂ ਨਾਲ ਬਣਾਈ ਸੀ, ਅਸੀਂ ਸਰਕਾਰ ਤੇ ਜਿਹੜੀਆਂ ਉਮੀਦਾਂ ਲਾਈਆਂ ਸੀ, ਉਹ ਕਹਿੰਦੇ ਸੀ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਗੀ, ਪਰ ਹੁਣ ਜਿਹੜਾ ਹੈਗਾ ਸਿਸਟਮ ਆ ਉਹ ਬੜਾ ਖਰਾਬ ਹੋ ਗਿਆ।
ਤਾਂ ਪ੍ਰਸ਼ਾਸਨ ਨੇ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਤਾਇਨਾਤ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਿੱਚ ਸਥਾਪਿਤ ਕੀਤੀਆਂ ਜਾ ਰਹੀਆਂ ਬਾਇਓਗੈਸ ਫੈਕਟਰੀਆਂ ਨੂੰ ਬੰਦ ਕਰਨ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਇਹ ਵਿਰੋਧ ਪ੍ਰਦਰਸ਼ਨ ਚੱਲ ਰਿਹਾ ਸੀ। ਤਾਂ ਜ਼ਿਲ੍ਹਾ ਪ੍ਰਸ਼ਾਸਨ ਕੱਲ ਤੋਂ ਹੀ ਇਸ ਵਿਰੋਧ ਪ੍ਰਦਰਸ਼ਨ ਨੂੰ ਖਤਮ ਕਰਨ ਦੀ ਯੋਜਨਾ ਬਣਾ ਰਿਹਾ ਸੀ। ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਪੰਜ ਸੌ ਤੋਂ ਵੱਧ ਪੁਲਿਸ ਮੁਲਾਜ਼ਮਾਂ ਨੂੰ ਮੌਕੇ ਤੇ ਤਾਇਨਾਤ ਕੀਤਾ ਗਿਆ ਸੀ। ਸੀਨੀਅਰ ਪੁਲਿਸ ਅਧਿਕਾਰੀਆਂ ਨੇ ਪ੍ਰਦਰਸ਼ਨਕਾਰੀ ਔਰਤਾਂ ਨੂੰ ਅਪੀਲ ਕੀਤੀ ਕਿ ਉਹ ਪੁਰਸ਼ਾਂ ਨੂੰ ਵੀ ਆਪਣਾ ਵਿਰੋਧ ਖਤਮ ਕਰਨ ਲਈ ਕਹਿਣ, ਪਰ ਵਿਰੋਧ ਨੂੰ ਵੇਖਦਿਆਂ ਹੋਇਆਂ ਪੁਲਿਸ ਮੁਲਾਜ਼ਮਾਂ ਨੇ ਲਾਠੀ ਚਾਰਜ ਕੀਤਾ ਤਾਂ ਨਾਅਰੇਬਾਜ਼ੀ ਕਰ ਰਹੇ ਲੋਕਾਂ ਨੂੰ ਖੇਤਾਂ ਤੋਂ ਭਜਾ ਦਿੱਤਾ। ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਲੋਕਾਂ ਨੂੰ ਖਦੇੜਿਆ ਗਿਆ ਹੈ। ਤਾਂ ਇਸ ਕਾਰਵਾਈ ਤੋਂ ਪਹਿਲਾਂ ਇਹ ਵੀ ਸੁਣਨ ਵਿੱਚ ਆਇਆ ਕਿ ਪ੍ਰਸ਼ਾਸਨ ਕਈ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈ ਚੁੱਕੇ ਸੀ। ਪੁਲਿਸ ਮੁਲਾਜ਼ਮਾਂ ਨੇ ਪ੍ਰਦਰਸ਼ਨਕਾਰੀਆਂ ਨੂੰ ਸ਼ੈੱਡ ਅਤੇ ਟੈਂਟ ਉਖਾੜਨ ਦੀ ਗੱਲ ਵੀ ਕਹੀ ਸੀ, ਜਿਸ ਕਾਰਨ ਪਿੰਡ ਦੇ ਲੋਕਾਂ ਵਿੱਚ ਪੁਲਿਸ ਪ੍ਰਤੀ ਭਾਰੀ ਗੁੱਸਾ ਪੈਦਾ ਹੋਇਆ। ਤਾਂ ਇਹ ਟਕਰਾਅ ਦੀ ਵਜ੍ਹਾ ਕਾਫੀ ਕਾਰਨ ਜੋ ਨੇ ਉਹ ਬਣੇ ਨੇ ਔਰ ਇਸ ਟਕਰਾਅ ਦੌਰਾਨ ਜੋ ਹੈ ਪੰਜ ਸੌ ਪੁਲਿਸ ਕਰਮਚਾਰੀਆਂ ਨੂੰ ਉੱਥੇ ਤਾਇਨਾਤ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਵਿਚਕਾਰ ਝੜਪ ਹੋਈ ਹੈ ਜੋ ਲੋਕ ਬਾਇਓਗੈਸ ਪਲਾਂਟ ਦਾ ਵਿਰੋਧ ਕਰ ਰਹੇ ਸੀ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।